ਇਹ ਧੀਮਾਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਅੱਜ ਡਾਕਟਰ ਡੇ ਜੋ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ, ਇਸੇ ਸਬੰਧ ਦੇ ਵਿੱਚ ਸ਼੍ਰੀ ਵਿਸ਼ਵਕਰਮਾ ਮੰਦਰ ਸਭਾ ਕੁਰਾਲੀ ਹੈ, ਸੋ ਉਹਨਾਂ ਦੇ ਵੱਲੋਂ ਅੱਜ ਕੁਰਾਲੀ ਦੇ ਹਸਪੀਟਲ ਦੇ ਵਿੱਚ ਜੋ ਡਾਕਟਰਾਂ ਦਾ ਸਨਮਾਨ ਕੀਤਾ ਗਿਆ ਹੈ। ਇੱਥੋਂ ਦੀਆਂ ਤੁਹਾਨੂੰ ਸਾਰੀਆਂ ਜਾਣਕਾਰੀਆਂ ਦਿਖਾਉਂਦੇ ਆ, ਝਲਕੀਆਂ ਦਿਖਾਉਂਦੇ ਆ ਅਤੇ ਜੋ ਵਿਸ਼ਵਕਰਮਾ ਮੰਦਰ ਸਭਾ ਦੇ ਪ੍ਰਧਾਨ ਨੇ ਮਾਸਟਰ ਗੁਰਮੁਖ ਸਿੰਘ ਜੀ, ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ doctor Sahib.
Backbone of my institute, ਇਹ ਮਤਲਬ ਇਹ ਸਾਡੀ ਸੰਸਥਾ ਦੀ ਰੀੜ੍ਹ ਦੀ ਹੱਡੀ ਦੇ ਨਾਲ ਸੱਜੀ ਬਾਂਹ ਵੀ ਹੈਗੇ ਨੇ। ਡਾਕਟਰ ਮਨੋਜ ਸ਼ਰਮਾ, ਪੀਜੀਆਈ ਤੋਂ ਟ੍ਰੇਨਡ, ਐਮਡੀ ਪੀਡੀਆਟ੍ਰਿਕਸ, ਬੱਚਿਆਂ ਦੇ ਰੋਗਾਂ ਦੇ ਮਾਹਰ, ਬਹੁਤ ਹੀ ਅੱਛੇ। ਤੁਸੀਂ ਕੁਰਾਲੀ ਦੇ ਵਿੱਚ ਮੇਰੇ ਖਿਆਲ ਤੋਂ ਜਿਸ ਪਰਿਵਾਰ ਦੇ ਮਾਪੇ ਆਪਣੇ ਬੱਚੇ ਦੀ ਦਵਾਈ ਡਾਕਟਰ ਮਨੋਜ ਕੋਲ ਲੈ ਕੇ ਗਏ ਹੋਣਗੇ, ਉਹ ਦੱਸਣਗੇ ਇਹਨਾਂ ਦੇ ਬਾਰੇ ਤੁਹਾਨੂੰ, ਕੋਈ ਕਦੇ ਕੋਈ ਬੁਰਾ ਨਹੀਂ ਸਮਝਿਆ। ਡਾਕਟਰ ਮਨਵੀਰ ਕੌਰ, ਐਮਡੀ ਐਨਸਥੀਸੀਆ, ਬੇਹੋਸ਼ੀ ਦੇ ਰੋਗਾਂ ਦੇ ਮਾਹਰ ਹੈ। ਇਹਨਾਂ ਦੇ ਉੱਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਹੁੰਦੀ ਹੈਗੀ ਕਿ ਬੇਹੋਸ਼ ਤਾਂ ਮੈਂ ਵੀ ਕਰ ਲੂੰਗਾ, ਸੁੰਨ ਸੰਨ ਤਾਂ ਮੈਂ ਵੀ ਕਰ ਲੂੰ, ਲੇਕਿਨ ਵਾਪਸ ਹੋਸ਼ ਚ ਲਿਆਣਾ, ਉਹ ਜਿਹੜੀ ਕਲਾ ਕੁਦਰਤ ਇਹਨਾਂ ਦੇ ਕੋਲ ਹੈਗੀ ਹੈ। ਡਾਕਟਰ ਸਾਹਿਲ ਕਾਲੀਆ, ਸਰਜਨ, ਸਾਡੇ ਆਪਰੇਸ਼ਨਾਂ ਦੇ ਮਾਹਰ, ਬਹੁਤ ਅੱਛੇ ਸਾਡੇ ਡਾਕਟਰ ਹੈਗੇ ਨੇ। ਮੈਨੂੰ ਦਿੱਲੀ ਤੋਂ ਸਾਡੀ ਇੱਕ ਸੰਸਥਾ ਆਈ ਕੋਈ, ਗਵਰਨਮੈਂਟ ਆਫ ਇੰਡੀਆ the team ਕੋਈ ਇੰਸਪੈਕਟ ਕਰਨ ਵਾਸਤੇ, ਉਹ ਕਹਿ ਕੇ ਗਏ ਕਿ ਜੀ ਅੱਧੇ ਨੂੰ ਤਾਂ ਡਾਕਟਰ ਸਾਹਿਲ ਆਪਣੀ ਸਮਾਈਲ ਨਾਲ ਹੀ ਠੀਕ ਕਰ ਦਿੰਦੇ ਹੋਣੇ ਨੇ। ਡਾਕਟਰ ਹਰਜਿੰਦਰ ਸਾਡੇ ਡੈਂਟਲ ਸਰਜਨ ਇਸ ਵੇਲੇ ਅਵੇਲੇਬਲ ਨਹੀਂ, ਚਲੇ ਗਏ। ਇੱਕ ਸਾਡੇ ਕੋਲ ਡਾਕਟਰ ਦਿਵਿਆਂਸ਼ੂ ਨੱਡਾ ਫੌਜ ਤੋਂ ਆਏ ਨੇ ਸੇਵਾਵਾਂ ਦੇ ਕੇ, ਮੇਜਰ ਦੇ ਪਦ ਤੋਂ ਉੱਥੋਂ ਰਿਟਾਇਰ ਹੋ ਕੇ ਆਏ। ਉਹ ਸਾਡੇ ਕੋਲ ਆਪਰੇਸ਼ਨ ਥੀਏਟਰ ਆਈ ਵਾਲਾ ਜਿਹੜਾ ਪ੍ਰੋਪਰ ਫੰਕਸ਼ਨ ਨਾ ਹੋਣ ਕਰਕੇ ਖਰੜ ਹਸਪਤਾਲ ਵਿਖੇ ਮੰਡੇ ਦੇ ਮੰਡੇ ਅੱਜ ਕੱਲ੍ਹ ਉਹ ਅੱਖਾਂ ਦੇ ਆਪਰੇਸ਼ਨ ਕਰਦੇ ਨੇ। ਇੱਕ ਸਾਡੇ ਕੋਲ ਡਾਕਟਰ ਦੀਪ ਸ਼ਿਖਾ ਗਾਇਨੋਕੋਲੋਜਿਸਟ ਹੈ, ਉਹਨਾਂ ਦੀ ਮੰਗਲਵਾਰ ਸ਼ਨੀਵਾਰ ਡਿਊਟੀ ਡਿਸਟ੍ਰਿਕਟ ਹਸਪੀਟਲ ਮੋਹਾਲੀ ਲਗਾ ਦਿੱਤੀ ਸਿਵਲ ਸਰਜਨ ਸਾਹਿਬਾਂ ਨੇ। ਇਹ ਸਾਡੀ ਟੀਮ ਹੈ ਜੋ ਕਿ ਕੋਸ਼ਿਸ਼ ਕਰ ਰਹੀ ਹੈ ਤੁਹਾਡੀ ਹਰ ਤਰ੍ਹਾਂ ਸੇਵਾ ਕਰਨ ਦੀ, ਤੇ ਮੈਂ ਮੈਨੂੰ ਪੂਰਾ ਯਕੀਨ ਹੈ ਕਿ ਮੇਰੀ ਟੀਮ ਜਿਹੜੀ ਹੈ ਆਪਣੇ ਕੰਮ ਦੇ ਵਿੱਚ ਕੁਤਾਹੀ ਨਹੀਂ ਕਰਦੀ, ਕਿਸੇ ਦੇ ਵਿੱਚ ਕਿਸੇ ਤਰ੍ਹਾਂ ਦਾ ਭੇਦ ਨਹੀਂ ਕਰਦੀ। ਤੇ ਜਿਵੇਂ ਤੁਸੀਂ ਇਹ ਉਪਰਾਲਾ ਕੀਤਾ, ਮੈਂ ਤੁਹਾਨੂੰ ਸਾਰਿਆਂ ਨੂੰ ਯਕੀਨ ਦਿਵਾਉਣਾ ਕਿ ਇਹਦੇ ਨਾਲ ਸਾਡੀ ਬਹੁਤ ਹੌਸਲਾ ਅਫਜ਼ਾਈ ਹੋਏਗੀ ਤੇ ਅਸੀਂ ਹੋਰ ਵੀ ਅੱਗੇ ਨਾਲੋਂ ਅੱਛਾ ਕੰਮ ਕਰਨ ਦੀ ਕੋਸ਼ਿਸ਼। ਬਹੁਤ ਬਹੁਤ ਧੰਨਵਾਦ।
ਸਾਹਿਬ ਅਮਿਤ ਅਰੋੜਾ ਜੀ, ਐਸਐਮਓ ਸਾਹਿਬ, ਸੋ ਅੱਜ ਡਾਕਟਰ ਡੇ ਤੇ ਤੁਹਾਨੂੰ ਸਨਮਾਨਿਤ ਕੀਤਾ ਗਿਆ ਸ਼੍ਰੀ ਵਿਸ਼ਵਕਰਮਾ ਸਭਾ ਮੰਦਰ ਕੁਰਾਲੀ ਦੇ ਵੱਲੋਂ, ਸੋ ਕੀ ਕਹੋਗੇ ਅੱਜ ਦੇ ਇਸ ਦਿਨ ਬਾਰੇ?
ਬਹੁਤ ਬਹੁਤ ਅ, ਵੱਡਾ ਦਿਨ ਹੈ ਜੀ ਹਿੰਦੁਸਤਾਨ ਦੇ ਸਾਰੇ ਡਾਕਟਰਸ ਦੇ ਵਾਸਤੇ, ਤੇ ਡਾਕਟਰਸ ਨੂੰ ਆ ਕੇ ਸਨਮਾਨਿਤ ਕਰਨਾ ਇਸ ਸੰਸਥਾ ਵੱਲੋਂ, ਮੈਂ ਬਹੁਤ ਧੰਨਵਾਦ ਹਾਂ ਵਿਸ਼ਵਕਰਮਾ ਸਭਾ ਮੰਦਿਰ ਟਰਸਟ ਵਾਲਿਆਂ ਦਾ ਕਿ ਉਹਨਾਂ ਨੇ ਕੁਰਾਲੀ ਸਰਕਾਰੀ ਹਸਪਤਾਲ ਵਿਖੇ ਸੇਵਾਵਾਂ ਨਿਭਾ ਰਹੇ ਸਾਰੇ ਡਾਕਟਰਾਂ ਨੂੰ ਸਨਮਾਨਿਤ ਕਰ ਰਿਹਾ। ਇਹਦੇ ਨਾਲ ਜੋ ਡਾਕਟਰ ਸਾਹਿਬਾਨ ਇੱਥੇ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਹੋਏਗੀ ਅਤੇ ਅੱਗੇ ਨਾਲੋਂ ਵੀ ਹੋਰ ਵੱਧ ਤਨਦੇਹੀ ਨਾਲ ਉਹ ਆਪਣੀਆਂ ਸੇਵਾਵਾਂ ਨਿਭਾਉਣਗੇ। ਇਹ ਜਿਹੜੇ ਛੋਟੇ ਛੋਟੇ ਉਪਰਾਲੇ ਹੁੰਦੇ ਹੈਗੇ ਨੇ, ਇਹ ਬੜਾ ਵੱਡਾ ਰੋਲ ਪਲੇ ਕਰਦੇ ਹੈਗੇ ਨੇ ਕਿ ਤੁਸ ਕਿ ਤੁਹਾਡਾ ਤੁਹਾਡੇ ਦੁਆਰਾ ਦਿੱ ਕੀਤੀਆਂ ਜਾ ਰਹੀਆਂ ਸੇਵਾਵਾਂ, ਤੁਹਾਡੇ ਦੁਆਰਾ ਕੀਤੇ ਜਾ ਰਹੇ ਕੰਮ ਦੀ ਸ਼ਲਾਘਾ ਹੋ ਰਹੀ ਹੈਗੀ ਹੈ। ਇਹ ਹੱਲਾਸ਼ੇਰੀ ਦੇ ਨਾਲ ਮੇਰੇ ਕਲੀਗ, ਮੇਰੇ ਦੋਸਤ, ਮੇਰੇ ਸਹਿਯੋਗੀ ਹੋਰ ਅੱਛਾ ਕੰਮ ਕਰਨਗੇ, ਮੈਨੂੰ ਇਹਦੀ
ਉਹ ਡਾਕਟਰ ਨੂੰ ਇੱਕ ਰੱਬ ਦਾ ਰੂਪ ਮੰਨਿਆ ਜਾਂਦਾ ਹੈ, ਇੱਕ ਮਾਂ ਨੂੰ ਵੀ ਰੱਬ ਦਾ ਰੂਪ ਮੰਨਿਆ ਜਾਂਦਾ, ਪਰ ਡਾਕਟਰ ਨੂੰ ਵੀ ਮੰਨਿਆ ਜਾਂਦਾ।
ਇਹ ਬਹੁਤ ਹੀ ਨਿਵੇਕਲਾ ਸੇਵਾ ਸਮਰਪਣ ਦਾ ਜਿਹੜਾ ਇਹ ਪੇਸ਼ਾ ਹੈ, ਬਹੁਤ ਇੱਜ਼ਤ ਹੈ ਡਾਕਟਰਸ ਦੀ। ਡਾਕਟਰ ਨੂੰ ਜਿਹੜਾ ਹੈਗਾ ਮਾਣ ਦਿੱਤਾ ਜਾਂਦਾ ਹੈਗਾ ਕਿ ਰੱਬ ਤੋਂ ਬਾਅਦ ਡਾਕਟਰ ਦੀ ਇੱਜ਼ਤ ਕੀਤੀ ਜਾਂਦੀ ਹੈ, ਡਾਕਟਰ ਨੂੰ ਰੱਬ ਦਾ ਰੂਪ ਵੀ ਮੰਨਿਆ ਜਾਂਦਾ ਹੈਗਾ। ਕਈ ਜਗ੍ਹਾ 'ਤੇ ਬਿਲਕੁਲ ਠੀਕ ਗੱਲ ਹੈਗੀ ਹੈ, ਕਿਉਂਕਿ ਕੋਈ ਵੀ ਮਰੀਜ਼ ਜਦੋਂ ਉਹਦੇ ਰਿਸ਼ਤੇਦਾਰਾਂ ਵੱਲੋਂ ਕਿਸੇ ਵੀ ਹਾਲਤ ਦੇ ਵਿੱਚ ਡਾਕਟਰ ਕੋਲ ਇਲਾਜ ਦੇ ਲਈ ਲਿਆਇਆ ਜਾਂਦਾ ਹੈ, ਤਾਂ ਉਹ ਇਸ ਉਮੀਦ ਨਾਲ ਆਉਂਦਾ ਹੈ ਕਿ ਇੱਥੋਂ ਦੀ ਉਸ ਨੂੰ ਫਾਇਦਾ ਹੋਏਗਾ ਅਤੇ ਇਹ ਉਮੀਦ ਹੀ ਹੈ ਜਿਹੜੀ ਕਿ ਇਸ ਪੇਸ਼ੇ ਨੂੰ, ਇਸ ਪੇਸ਼ੇ ਦੇ ਵਿੱਚ ਕੰਮ ਕਰ ਰਹੇ ਡਾਕਟਰਸ ਨੂੰ ਹੋਰ ਹੱਲਾਸ਼ੇਰੀ ਦਿੰਦੀ ਹੈਗੀ ਹੈ ਕਿ ਉਹ ਅੱਛਾ ਕੰਮ ਕਰਨ ਅਤੇ ਆਪਣੇ ਕੋਲ ਆਏ ਮਰੀਜ਼ ਦਾ ਹਰ ਤਰ੍ਹਾਂ ਨਾਲ ਫਾਇਦਾ ਕਰਨ।
ਜੀ। ਜੀ।
ਕੋਈ ਵੀ ਡਾਕਟਰ, ਕੋਈ ਵੀ ਪੈਰਾਮੈਡੀਕਲ ਸਟਾਫ ਕੋਈ ਵੀ ਐਸਾ ਕੰਮ ਨਹੀਂ ਕਰਦਾ ਕਿ ਜਿਹਦੇ ਨਾਲ ਉਹਦੇ ਮਰੀਜ਼ ਦਾ ਕੋਈ ਨੁਕਸਾਨ ਹੋਵੇ।
ਜੀ।
ਹਰ ਕਿਸੇ ਦੀ ਕੋਸ਼ਿਸ਼ ਇਹ ਹੁੰਦੀ ਹੈ ਕਿ ਉਹਦੇ ਕੋਲ ਜੋ ਵੀ ਆਇਆ ਹੈ ਉਹ ਸਿਹਤਯਾਬ ਹੋ ਕੇ ਜਾਏ, ਉਹਦੀ ਸਿਹਤ ਦਾ ਫਾਇਦਾ ਹੋਵੇ। ਦੂਸਰਾ, ਉਹਦੀ ਪ੍ਰੋਡਕਟੀਵਿਟੀ ਜਿਹੜੀ ਹੈਗੀ ਹੈ ਉਹ ਬਣੀ ਰਵੇ।
ਜੀ।
ਇਸ ਤੋਂ ਜ਼ਿਆਦਾ ਮੈਂ ਕੁਛ ਨਹੀਂ ਕਹਿੰਦਾ। ਬਾਕੀ ਹਰ ਕੋਈ ਰਿਗਾਰਡ ਕਰਦਾ ਹੈ ਡਾਕਟਰ ਦਾ। ਦੇਖੋ, ਅਸੀਂ ਕਿਤੇ ਵੀ ਲੰਘਦੇ ਜਾਈਏ ਤਾਂ ਪਹਿਚਾਣ ਹੁੰਦੀ ਹੈਗੀ ਹੈ ਕੰਮ ਕਰਨ ਵਾਲੇ ਕਿ ਉਹ ਫਲਾਂ ਡਾਕਟਰ ਸਾਹਿਬ ਹੈ ਜੀ, ਇਹਨਾਂ ਨੇ ਮੇਰੀ ਭੂਆ ਦਾ ਇਲਾਜ ਕੀਤਾ, ਇਹਨਾਂ ਨੇ ਮੇਰੇ ਮਾਮਾ ਜੀ ਦਾ ਇਲਾਜ ਕੀਤਾ ਮੇਰੇ।
ਜੀ।
ਅਤੇ ਇਸ ਤਰ੍ਹਾਂ ਰੈਕਗਨੀਸ਼ਨ ਹੈ ਜੀ ਕੰਮ ਦੇ ਨਾਲ ਹੁੰਦੀ ਹੈਗੀ ਹੈ। ਜੋ ਜੋ ਅੱਛਾ ਕੰਮ ਕਰਨਗੇ, ਉਹਨਾਂ ਦੀ ਸ਼ਲਾਘਾ ਵੈਸੇ ਵੀ ਹੁੰਦੀ ਹੈਗੀ ਹੈ।
ਜੀ।
ਅਤੇ ਮੈਂ ਬਹੁਤ ਫਖਰ ਮਹਿਸੂਸ ਕਰਦਾ ਕਿ ਮੈਂ ਸੀ ਐਚ ਸੀ ਕੁਰਾਲੀ ਵਿਖੇ ਤੈਨਾਤ ਹਾਂ ਅਤੇ ਮੈਨੂੰ ਬਹੁਤ ਅੱਛੀ ਟੀਮ ਜਿਹੜੀ ਮਿਲੀ ਹੈ ਅਤੇ I am actually very proud of my team of doctors ਅਤੇ ਨਾਲ ਹੀ ਮੈਂ ਬਹੁਤ ਧੰਨਵਾਦੀ ਹਾਂ ਵਿਸ਼ਵਕਰਮਾ ਸਭਾ ਟਰਸਟ ਦਾ। ਬਹੁਤ ਬਹੁਤ ਧੰਨਵਾਦ ਜੀ।
ਮਾਸਟਰ ਸਰਦਾਰ ਗੁਰਮੁਖ ਸਿੰਘ ਜੀ, ਤੁਸੀਂ ਪ੍ਰਧਾਨ ਵੀ ਹੋ ਸ਼੍ਰੀ ਵਿਸ਼ਵਕਰਮਾ ਮੰਦਰ ਸਭਾ ਕੁਰਾਲੀ ਦੇ, ਤੇ ਅੱਜ ਡਾਕਟਰ ਡੇ ਦੇ ਮੌਕੇ ਤੇ ਹਸਪੀਟਲ ਦੇ ਵਿੱਚ ਆ ਕੇ ਜੋ ਡਾਕਟਰ ਸਾਹਿਬ ਦਾ ਸਨਮਾਨ ਵੀ ਕੀਤਾ ਗਿਆ।
ਅੱਜ ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਹਰ ਸਾਡੇ ਛੋਟੇ ਜਿਹੇ ਨੋਟਿਸ 'ਤੇ ਸਾਡੀ ਛੋਟੀ ਜਿਹੀ ਕੋਸ਼ਿਸ਼ ਨੂੰ ਬਹੁਤ ਸ਼- ਵੱਡੇ ਲੈਵਲ 'ਤੇ ਸ਼ਹਿਰ 'ਚ ਪਹੁੰਚਾਉਂਦੇ ਹੋ। ਮੈਂ ਤੁਹਾਡਾ, ਅਮਰਜੀਤ ਸਿੰਘ ਜੀ, ਤੁਹਾਡੇ ਚੈਨਲ ਦਾ ਕੋਟਾਨ ਕੋਟਾਨ ਧੰਨਵਾਦੀ ਹਾਂ। ਅੱਜ ਮੈਂ ਸਾਰੀ ਲੁਕਾਈ ਨੂੰ, ਖਾਸ ਕਰਕੇ ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਜਿੰਨੀ ਵੀ ਲੋਕ ਸੇਵਾ ਨਿਭਾ ਰਹੇ ਨੇ, ਮੋਸਟਲੀ ਡਾਕਟਰਸ, ਉਹਨਾਂ ਨੂੰ ਉਹਨਾਂ ਦੇ ਦਿਨ 'ਤੇ ਲੱਖ ਲੱਖ ਵਧਾਈ ਦਿੰਦਾ ਹਾਂ। ਡਾਕਟਰ ਡੇ ਵਿਸ਼ਵਕਰਮਾ ਮੰਦਰ ਸਭਾ ਪਿਛਲੇ ਲਗਾਤਾਰ ਪੰਜ ਸਾਲਾਂ ਤੋਂ ਮਨਾ ਰਹੀ ਹੈ। ਵਿਸ਼ਵਕਰਮਾ ਮੰਦਰ ਸਭਾ ਦਾ ਇਹ ਸੋਚਣੀ ਹੈ ਕਿ ਡਾਕਟਰ ਜਿਹੜੇ ਨੇ ਨੈਕਸਟ ਟੂ ਗੋਡ ਨੇ। ਰੱਬ ਤੋਂ ਬਾਅਦ ਜੇਕਰ ਜ਼ਿੰਦਗੀ ਕਿਸੇ ਦੀ ਬਚਾਉਂਦਾ ਹੈ ਤਾਂ ਉਹ ਡਾਕਟਰ ਹੈ। ਸੋ ਇਸ ਲਈ ਸਾਨੂੰ ਅੱਜ ਦੇ ਦਿਨ ਡਾਕਟਰਸ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਹੈ ਤਾਂ ਕਿ ਉਹ ਆਪਣੇ ਇਸ ਕਿੱਤੇ ਨੂੰ ਹੋਰ ਅੱਛੇ ਢੰਗ ਨਾਲ ਨਿਭਾ ਸਕਣ ਅਤੇ ਵੱਧ ਤੋਂ ਵੱਧ ਮਰੀਜ਼ਾਂ ਦੀ ਸੇਵਾ ਕਰ ਸਕਣ ਅਤੇ ਉਹਨਾਂ ਨੂੰ ਵੱਧ ਤੋਂ ਵੱਧ ਬਿਮਾਰੀਆਂ ਤੋਂ ਬਚਾ ਸਕਣ। ਜੇ ਡਾਕਟਰ ਜਿਹੜਾ ਸਮਾਜ ਦੇ ਵਿੱਚ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ, ਕਿਉਂਕਿ ਜੇ ਡਾਕਟਰਸ ਨਾ ਹੋ ਨਹੀਂ ਹੋਣਗੇ ਤਾਂ ਸਮਾਜ ਤੰਦਰੁਸਤ ਨਹੀਂ ਰਹਿ ਸਕੇਗਾ। ਸੋ ਇੱਕ ਤੰਦਰੁਸਤ ਸਮਾਜ ਦੇ ਲਈ ਡਾਕਟਰ ਦਾ ਹੋਣਾ ਲਾਜ਼ਮੀ ਹੈਗਾ। ਸੋ ਅੱਜ ਇਸੇ ਕਰਕੇ ਵਿਸ਼ਵਕਰਮਾ ਮੰਦਰ ਸਭਾ ਕੁਰਾਲੀ ਜਿੱਥੇ ਹੋਰ ਸਮਾਜ ਭਲਾਈ ਦੇ ਕੰਮ ਕਰਦੀ ਹੈ, ਉੱਥੇ ਅੱਜ ਅਸੀਂ ਡਾਕਟਰ ਡੇ ਜਿਹੜਾ ਮਨਾਇਆ ਅਤੇ ਸਾਰਿਆਂ ਨੂੰ ਵਧਾਈ ਦਿੱਤੀ ਹੈ। ਸੋ ਮੇਰੇ ਨਾਲ ਸਾਡੇ ਚੇਅਰਮੈਨ ਜਸਵਿੰਦਰ ਗੋਲਡੀ ਜੀ, ਵਾਈਸ ਚੇਅਰਮੈਨ ਹਰਨੇਕ ਸਿੰਘ ਜੀ, ਦਰਸ਼ਨ ਧੀਮਾਨ ਜੀ, ਪਰਮਜੀਤ ਸਿੰਘ ਜੀ, ਰਾਜੂ ਜੀ, ਅ, ਗੁਰਪਾਲ ਗੁਰਪਾਲ ਸਿੰਘ ਜੀ ਜੇਈ ਸਾਹਿਬ, ਬਹਾਦਰ ਸਿੰਘ ਜੀ ਅ, ਇੰਜੀਨੀਅਰ ਸਾਹਿਬ, ਵਿਨੋਦ ਧੀਮਾਨ ਜੀ, ਸਵਰਨ ਸਿੰਘ ਜੀ, ਗੁਰਮੀਤ ਸਿੰਘ ਜੀ ਅਤੇ ਦਰਸ਼ਨ ਧੀਮਾਨ ਜੀ ਅਤੇ ਜਗਦੇਵ ਸਿੰਘ ਜੀ, ਹੋਰ ਸਾਰੇ ਮੈਂਬਰ ਸਾਹਿਬਾਨ ਉਚੇਚੇ ਤੌਰ 'ਤੇ ਅੱਜ ਇਸ ਵਿਸ਼ਵਕਰਮਾ ਸੌਰੀ ਵਿਸ਼ਵਕਰਮਾ ਸਭਾ ਵੱਲੋਂ ਡਾਕਟਰ ਡੇ 'ਤੇ ਪਹੁੰਚੇ ਨੇ। ਮੈਂ ਉਹਨਾਂ ਦਾ ਵੀ ਇੱਥੇ ਪਹੁੰਚਣ 'ਤੇ ਕੋਟਾਨ ਕੋਟਾਨ ਧੰਨਵਾਦ ਕਰਦਾ ਹਾਂ। ਜੈ ਸ਼੍ਰੀ ਵਿਸ਼ਵਕਰਮਾ।